ਪੂਰੇ ਪੰਜਾਬ ਤੋਂ ਵੱਖ-ਵੱਖ ਜਥੇਬੰਦੀਆਂ ਤੇ ਲੋਕ ਜਿਹੜੇ ਨੇ ਉਹ ਇਹਦੇ ਵਿੱਚ ਪਹੁੰਚ ਰਹੇ ਨੇ ਔਰ ਸਿੱਧਾ ਸਿੱਧਾ ਪੀੜਤ ਪਰਿਵਾਰ ਇਹ ਦੋਸ਼ ਲਾ ਰਿਹਾ ਹੈ ਕਿ ਸਾਡਾ ਮੁੰਡਾ ਆਮ ਆਦਮੀ ਪਾਰਟੀ ਦੇ ਨਾਲ ਰਲਿਆ ਹੋਇਆ ਸੀ, ਉਹਨਾਂ ਦੇ ਨਾਲ ਕੰਮ ਕਰਦਾ ਸੀ, ਐਮਐਲਏ ਦੇ ਕਹਿਣ ਤੇ ਉਹ ਸਰਪੰਚ ਖੜਿਆ ਔਰ ਫਿਰ ਦੋਸ਼ ਹੈ ਪਰਿਵਾਰ ਦਾ ਕਿ ਸਾਡੇ ਮੁੰਡੇ ਤੋਂ ਸਰਪੰਚ ਬਣਾਉਣ ਦੇ ਲਈ ਐਮਐਲਏ ਤੇ ਉਹਦੇ ਪੀਏ ਨੇ ਪਹਿਲਾਂ ਤੇਰਾਂ ਲੱਖ ਰੁਪਈਆ ਲਿਆ ਤੇ ਉਸ ਤੋਂ ਬਾਅਦ ਫਿਰ ਉਹਨੂੰ ਕੰਮ ਨਹੀਂ ਸੀ ਕਰਨ ਦੇ ਰਹੇ ਤੇ ਫਿਰ ਦੋ ਲੱਖ ਰੁਪਈਆ ਕੁਝ ਦਿਨ ਪਹਿਲਾਂ ਲਿਆ ਸੀ ਤੇ ਹੋਰ ਮੰਗਿਆ ਜਾ ਰਿਹਾ ਸੀ, ਜਿਸ ਕਾਰਨ ਦਬਾਅ 'ਚ ਆ ਕੇ ਸਾਡੇ ਨੌਜਵਾਨ ਗੱਭਰੂ ਪੁੱਤ ਨੇ ਆਤਮ ਹੱਤਿਆ ਕੀਤੀ ਹੈ। ਤੁਸੀਂ ਦੇਖ ਸਕਦੇ ਹੋ ਕਿ ਸੈਂਕੜੇ ਹਜ਼ਾਰਾਂ ਲੋਕ ਨੇ ਜਿਹੜੇ ਉਹ ਇਸ ਧਰਨੇ ਦੇ ਵਿੱਚ ਪਹੁੰਚ ਚੁੱਕੇ ਨੇ। ਤੀਹ ਜਥੇਬੰਦੀਆਂ, ਜਿਨ੍ਹਾਂ 'ਚ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਮੁਲਾਜ਼ਮ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ ਔਰ ਜਿਹੜੀ ਸਰਪੰਚ ਯੂਨੀਅਨ ਹੈ ਉਹ ਵੀ, ਔਰ ਕਈ ਸਾਰੇ ਪਿੰਡਾਂ ਦੇ ਸਰਪੰਚ ਉਹ ਵੀ ਇਸ ਧਰਨੇ ਦੇ ਵਿੱਚ ਪਹੁੰਚੇ ਨੇ ਔਰ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।